ਕਿ ਡਿਸਟ੍ਰਿਕਟ ਵਾਈਜ਼ ਉਸ ਆ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹੁਣਾ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਏਵਰੀ ਅਫੀਸਰ ਏਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ ਦੇ ਵੇਰ ਆਸਕ ਟੂ ਪ੍ਰੈਜ਼ੈਂਟ ਥੇਅਰ ਪਲਾਨ ਟੂ ਐਗਜ਼ੀਕਿਊਟ ਕਿ 31 ਮਈ ਤੱਕ ਕਿਵੇਂ ਸਾਰੀ ਸਟੇਟ ਨੂੰ ਡਰੱਗ ਫਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲਏ ਗਏ कि अकाउंटेबिलिटी ऑफ द ऑफिसर्स विल बी फिक्स्ड अप टू एसएचओ लेवल हर एसएचओ हर सब डिविजनल डी एवरी ऑफिसर विल बी रिसपॉन्सिबल इन हिज ओन एरिया अकाउंटेबल इन हिज ओन एरिया सो उन्हें जीडी परफॉर्मेंस हैगी जी परफॉर्मेंस एस एस की जाएगी विद द हेल्प ऑफ प्रोफेसनल जो सा पैरामीटर्स है एज ऑल्सो फीडबैक फ्रॉम द पब्लिक फीडबैक फ्रॉम इंटेलीजेंस विल बी टेकन तो उस तो बाद 31 ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ ਕਿਹੜੇ-ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਹਨਾਂ ਨੇ ਜਿਹੜੇ ਜਿਹੜੇ ਡੈਫੀਸ਼ੀਐਂਟ ਪਾਏ ਗਏ ਸੋ ਅਕੋਰਡਿੰਗਲੀ ਐਪਰੋਪਰੀਏਟ ਰਿਵਾਰਡਸ ਐਂਡ ਪੈਨਿਸ਼ਮੈਂਟਸ ਊਡ ਬੀ 기ਵਨ ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ ਐਨਫੋਰਸਮੈਂਟ ਹੈਜ਼ ਟੂ ਬੀ ਔਨ ਦ ਬਿਗ ਫਿਸ਼ ਦ ਬਿਗ ਉਸ ਉਸ ਦੇ ਲਈ ਵੀ ਡਿਸਕਸਡ ਮੈਕੈਨਿਜ਼ਮਸ ਐਂਡ ਟੈਕਨੀਕਸ ਹਾਊ ਟੂ ਗੋ ਆਫਟਰ ਦ ਬਿਗ ਫਿਸ਼ ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਕਰੀジング ਯੂਜ਼ ਆਫ ਟੈਕਨੋਲੋਜੀ ਐਜ਼ ਅ ਫੋਰਸ ਮਲਟੀਪਲਾਇਰ ਬਿਕੋਜ਼ ਅਸੀਂ ਦੇਖਿਆ ਹੈਗਾ ਕਿ ਅੱਜਕੱਲ ਕਟਆਉਟਸ ਯੂਜ਼ ਹੁੰਦੇ ਆਂ ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਆਂ ਸੋ ਇੱਕ ਸਟਰੈਟੇਜੀ ਯੂジング ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਵਾਸ ਡਿਵਾਈਸਡ ਐਟ ਦ ਸੇਮ ਟਾਈਮ ਜੇਲਸ ਵੁੱਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਾਇਰੈਕਟੋਰੇਟ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸੇ ਇੱਕ ਸੀਵੀਅਰ ਕਰੈਪਟਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਓਪਰਚੁਨਿਟੀ ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी ਕੰਪਲੀਟ ਫੋਕਸ ਔਨ ਇੰਟੀਗ੍ਰੇਟਡ ਅਪਰੋਚ ਕਿ ਸਾਰੇ ਪੰਜਾਬ ਸਰਕਾਰ ਦੇ ਸਾਰੇ ਅਦਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਡੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨਗੇ ਰੀਹੈਬਿਟੇਸ਼ਨ ਕੈਪੈਸਿਟੀ ਨੂੰ ਵਧਾਨਗੇ ਤੇ ਇਸ ਨੂੰ ਸਕਿੱਲ ਡਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟਰੈਟਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹਿਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਐਨੀ ਕੁਐਸ਼ਨਸ ਓਨ ਦਿਸ ਸਟੇਟ ਦੀ ਗੱਲ ਕਹੀ ਜਾ ਹੈ ਕਿ ਲਿਸਟ ਹੋਲੀ ਹੈ ਛੋਟਿਆਂ ਤੇ ਹੋ ਰਹੀ ਹੈ ਵੱਡਾਂ ਨਗਰਾਂ 'ਚ ਹਾਲ ਤੱਕ ਨਹੀਂ ਪੜੜਾ ਗਿਆ ਉਸ ਨੂੰ ਨਸ਼ਾ ਖਤਮ ਨਹੀਂ ਹੋ ਤਾ ਇਹ ਰਾਜਪਾਲ ਕਹਿਣੇ ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫ ਆਰਾਂ ਦਾਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ ਵਿਚ ਇਸ ਹਾਈਐਸਟ ਇਨ ਦਾ ਕੰਟਰੀ ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜਿਸ ਦੇ ਵਿੱਚ 144 ਕਨਵਿਕਸ਼ਨਸ ਹੈਗੀਆਂ ਫੋਰ ਮੋਰ ਥੈਨ 10 ইয়ারਸ ਸੋ a very strong and concerted action has been taken against big fish us the district wise us gaya kede kede district ne kinne fir darj kite kinne achievements honade rahe kithe gaps rahe gaye te second part de vich every officer every district ssp and commissioner of police and range dig they were asked to present their plan to execute ki 31 may tak keve sari state nu drug free banaya jaauga इस दे कई इंपॉर्टेंट डिजनस लै गए कि अकाउंटेबिलिटी ऑफ द ऑफिसर्स विल बी फिक्सड अपू एस एच ओ लैवल हर एस एच ओ हर सब डिविजनल डी एस पी एवरी ऑफिसर विल बी रिसपॉोंसिबल इन हिज ओन एरिया अकाउंटेबल इन हिज ओन एरिया सो उन्हें जीडी परफॉर्मेंस हैगी जी परफॉर्मेंस वो एस की जाएगी विद द हेल्प ऑफ प्रोफेसनल जो सा पैरा मीटर है एज ऑल्सो ਫੀਡਬੈਕ ਫ্রম ਦਾ ਪਬਲਿਕ ਫੀਡਬੈਕ ਫ্রম ਇੰਟੈਲੀਜੈਂਸ ਵਿਲ ਬੀ ਟੇਕਨ ਤੇ ਉਸ ਤੋਂ ਬਾਅਦ 31 ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ ਕਿਹੜੇ-ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਹਨਾਂ ਨੇ ਜਿਹੜੇ ਜਿਹੜੇ ਡੈਫੀਸ਼ੀਐਂਟ ਪਾਏ ਗਏ ਸੋ ਅਕੋਰਡਿੰਗਲੀ ਐਪਰੋਪਰੀਏਟ ਰਿਵਾਰਡਸ ਐਂਡ ਪੈਨਿਸ਼ਮੈਂਟਸ ਊਡ ਬੀ 기ਵਨ ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ ਐਨਫੋਰਸਮੈਂਟ ਹੈਜ਼ ਟੂ ਬੀ ਔਨ ਦਾ ਬਿਗ ਫਿਸ਼ ਦਾ ਬਿਗ ਉਸ ਉਸ ਦੇ ਲਈ ਵੀ ਡਿਸਕਸਡ ਮੈਕੈਨਿਜ਼ਮਸ ਐਂਡ ਟੈਕਨੀਕਸ ਹਾਊ ਟੂ ਗੋ ਆਫਟਰ ਦਾ ਬਿਗ ਫਿਸ਼ ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਕਰੀਜ਼ਿੰਗ ਯੂਜ਼ ਆਫ ਟੈਕਨੋਲੋਜੀ ਐਜ਼ ਅ ਫੋਰਸ ਮਲਟੀਪਲਾਇਰ ਬਿਕੋਜ਼ ਅਸੀਂ ਦੇਖਿਆ ਆਏਗਾ ਕਿ ਅੱਜ ਕੱਲ ਕਟ ਆਊਟਸ ਯੂਜ਼ ਹੁੰਦੇ ਆ ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਆ ਸੋ ਇੱਕ ਸਟ੍ਰੈਟੇਜੀ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਵਾਸ ਡਿਵਾਈਸਡ ਐਟ ਦ ਸੇਮ ਟਾਈਮ ਜੇਲਸ ਊਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਾਇਰੈਕਟੋਰੇਟ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸੇ ਇੱਕ ਸੀਵੀਅਰ ਕਰੱਪਟਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਅਪਰਚੁਨਿਟੀ ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी ਕੰਪਲੀਟ ਫੋਕਸ ਔਨ ਇੰਟੀਗ੍ਰੇਟਿਡ ਅਪਰੋਚ ਕਿ ਸਾਰੀ ਪੰਜਾਬ ਸਰਕਾਰ ਦੇ ਸਾਰੇ ਅਦਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਡੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨ ਕੇ ਰੀਹੈਬਿਡੀਟੇਸ਼ਨ ਕੈਪੈਸਿਟੀ ਨੂੰ ਵਧਾਨ ਕੇ ਤੇ ਇਸ ਨੂੰ ਸਕਿੱਲ ਡਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟਰੈਟਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹਿੰਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ Any questions on this? ਜਿਹੜੀ ਗੱਲ ਕਹੀ ਹੈ ਕਿ ਪਹਿਲੇ ਇਸ ਤਰ੍ਹਾਂ ਹੋਈ ਹੈ ਛੋਟਿਆਂ ਤੇ ਹੋਈ ਹੈ ਵੱਡਾਂ ਮਗਰਾਂ 'ਚ ਹਾਲ ਤੱਕ ਨਹੀਂ ਪਕੜਿਆ ਗਿਆ ਉਸ ਦਾ ਨਸ਼ਾ ਖਤਮ ਨਹੀਂ ਹੋ ਤਾ ਇਹ ਰਾਜੇ ਭਾਗ ਬੈਠਨੇ ਪੜੇ। ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫ ਆਈ ਆਰਾਂ ਦਾ ਦਰਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ। ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ which is highest in the country ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ। ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜਿਸ ਦੇ ਵਿੱਚ 144 ਕਨਵਿਕਸ਼ਨਸ ਹੈ ਗਿਆ ਫੋਰ ਮੋਰ ਥੈਨ 10 ইয়ার্স সো ਅ ਵੈਰੀ ਸਟਰੋਂਗ ਐਂਡ ਕਨਸਰਟਡ ਐਕਸ਼ਨ ਹੈਸ ਬੀਨ ਟੇਕਨ ਅਗੇਂਸ ਬਿਗ ਫਿਸ਼ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹੁਣਾ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਐਵਰੀ ਆਫੀਸਰ ਐਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ they were asked to present their plan to execute ki 31 may tak kave sari state nu drug free banaya jaauga is de vich kai important decisions le gaye ki accountability of the officers will be fixed up to SHO level har SHO har sub divisional DSP every officer will be responsible in his own area accountable in his own area so unna di jehdi performance hai gi oh jehdi performance oh assess kiti jaaugi ਵਧੀ ਹੈਲਪ ਆਫ professionl ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ ਐਸ ਆਲਸੋ ਫੀਡਬੈਕ ਫ্রম ਦਾ ਪਬਲਿਕ ਫੀਡਬੈਕ ਫ্রম ਇੰਟੈਲੀਜੈਂਸ ਵਿਲ ਬੀ ਟੇਕਨ ਤੇ ਉਸ ਤੋਂ ਬਾਅਦ 31 ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ ਕਿਹੜੇ-ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਹਨਾਂ ਨੇ ਜਿਹੜੇ ਜਿਹੜੇ ਡੈਫੀਸ਼ੈਂਟ ਪਾਏ ਗਏ ਸੋ ਅਕੋਰਡਿੰਗਲੀ ਐਪਰੋਪਰੀਏਟ ਰਿਵਾਰਡਸ ਐਂਡ ਪੈਨਿਸ਼ਮੈਂਟਸ ਊਡ ਬੀ 기ਵਨ ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ ਐਨਫੋਰਸਮੈਂਟ ਹੈਜ਼ ਟੂ ਬੀ ਔਨ ਦਾ ਬਿਗ ਫਿਸ਼ the big us us te layi we discussed mechanisms and techniques how to go after the big fish unadi tracking kivein karni hai jehde bande hege uh, uh, unna nu uh, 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 increasing use of technology as a force multiplier uh, because assi dekhe aayega ki ajj kal cutouts use hunde hai virtual numbers use kite jande hai so ek uh, strategy using technical and human intelligence was uh, devised ਐਟ ਦਾ ਸੇਮ ਟਾਈਮ ਜੇਲਸ ਵੁੱਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਰੱਗ ਟ੍ਰੇਡ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸ ਤੇ ਇੱਕ ਸੀਵੀਅਰ ਕਰੈਕਡਾਊਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਅਪਰਚੂਨਿਟੀ ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी कंप्लीट फोकस ऑन इंटीग्रेटेड अप्रोच ਇਸ ਸਾਰੇ ਪੰਜਾਬ ਸਰਕਾਰ ਦੇ ਸਾਰੇ ادارے ਇਕੱਠੇ ਹੋ ਕੇ ਜਿਹੜਾ ਹੈਗਾ ਡੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨਗੇ ਰੀਹੈਬਿਟੇਸ਼ਨ ਕੈਪੈਸਿਟੀ ਨੂੰ ਵਧਾਨਗੇ ਤੇ ਇਸ ਨੂੰ ਸਕਿੱਲ ਡਿਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟ੍ਰੈਟੇਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹੀਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚੋਂ ਨਸ਼ਾ ਮੁਕਤ ਕੀਤਾ ਜਾ ਸਕੇ ਅਨੇ ਕਵੈਸ਼ਨਸ ਆਨ ਥਿਸ ਸਪੈਸ਼ਲ ਗੱਲ ਕਹੀ ਹੈ ਕਿ ਪਹਿਲੇ ਸਟੇਜ ਹੋਈ ਹੈ ਛੋਟਿਆਂ ਤੇ ਹੋਈ ਹੈ ਵੱਡਾਂ ਲਗੜਾਂ 'ਚ ਹਾਲ ਤੱਕ ਨਹੀਂ ਪਕੜਿਆ ਗਿਆ ਉਸ ਦਾ ਨਸ਼ਾ ਖਤਮ ਨਹੀਂ ਹੋ ਰਿਹਾ ਤੇ ਇਹ ਰਾਜੇਪਾਲ ਬੈਠਨੇ ਪੜੇ ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫ ਆਈ ਆਰ ਦਾਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ ਵਿਚ ਇਸ ਹਾਈਐਸਟ ਇਨ ਦਾ ਕੰਟਰੀ ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ ਇਹ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜਿਸ ਦੇ ਵਿੱਚ 144 ਕਨਵਿਕਸ਼ਨਸ ਹੈ ਗਿਆ ਫੋਰ ਮੋਰ ਥੈਨ 10 ইয়ার্স সো ਅ ਵੈਰੀ ਸਟਰੋਂਗ ਐਂਡ ਕਨਸਰਟਡ ਐਕਸ਼ਨ ਹੈਸ ਬੀਨ ਟੇਕਨ ਅਗੇਂਸ ਬਿਗ ਫਿਸ਼ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹਲਾਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਏਵਰੀ ਆਫੀਸਰ ਏਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ ਦੇ ਵਰ ਆਸ ਟੂ ਪ੍ਰੈਜ਼ੈਂਟ ਦੇ ਪਲਾਨ ਟੂ ਐਗਜ਼ੀਕਿਊਟ ਕਿ 31 ਮਈ ਤੱਕ ਕਿਵੇਂ ਸਾਰੀ ਸਟੇਟ ਨੂੰ ਡਰੱਗ ਫ੍ਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲੈ ਗਏ ਕਿ ਅਕਾਊਂਟੇਬਿਲਟੀ ਆਫ ਦੀ ਆਫੀਸਰਸ ਵਿਲ ਬੀ ਫਿਕਸਡ ਅਪ ਟੂ ਐਸਐਚਓ ਲੈਵਲ ਹਰ ਐਸਐਚਓ ਹਰ ਸਬ ਡਿਵੀਜ਼ਨਲ ਡੀਐਸਪੀ ਐਵਰੀ ਆਫੀਸਰ ਵਿਲ ਬੀ ਰਿਸਪੌਂਸਿਬਲ ਇਨ ਹਿਸ ਓਨ ਏਰੀਆ ਅਕਾਊਂਟੇਬਲ ਇਨ ਹਿਸ ਓਨ ਏਰੀਆ ਸੋ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ ਉਹ ਜਿਹੜੀ ਪਰਫਾਰਮੈਂਸ ਉਹ ਐਸੈਸ ਕੀਤੀ ਜਾਊਗੀ with the help of uh, professional ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ ਐਸ ਆਲਸੋ ਫੀਡਬੈਕ ਫ্রম ਦਾ ਪਬਲਿਕ ਫੀਡਬੈਕ ਫ্রম ਇੰਟੈਲੀਜੈਂਸ ਵਿਲ ਬੀ ਟੇਕਨ ਤੇ ਉਸ ਤੋਂ ਬਾਅਦ 31 ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ ਕਿਹੜੇ-ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਹਨਾਂ ਨੇ ਜਿਹੜੇ ਜਿਹੜੇ ਡੈਫੀਸ਼ੈਂਟ ਪਾਏ ਗਏ ਸੋ ਅਕੋਰਡਿੰਗਲੀ ਐਪਰੋਪਰੀਏਟ ਰਿਵਾਰਡਸ ਐਂਡ ਪੈਨਿਸ਼ਮੈਂਟਸ ਵੁੱਡ ਬੀ 기ਵਨ ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ ਐਨਫੋਰਸਮੈਂਟ ਹੈਜ਼ ਟੂ ਬੀ ਔਨ ਦਾ ਬਿਗ ਫਿਸ਼ ਦਾ ਬਿਗ ਉਸ ਉਸ ਦੇ ਲਈ ਵੀ ਡਿਸਕਸਡ ਮੈਕੈਨਿਜ਼ਮਸ ਐਂਡ ਟੈਕਨੀਕਸ ਹਾਊ ਟੂ ਗੋ ਆਫਟਰ ਦਾ ਬਿਗ ਫਿਸ਼ ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਕਰੀジング ਯੂਜ਼ ਆਫ ਟੈਕਨੋਲੋਜੀ ਐਜ਼ ਅ ਫੋਰਸ ਮਲਟੀਪਲਾਇਰ ਬਿਕਾਜ਼ ਅਸੀਂ ਦੇਖਿਆ ਆਏਗਾ ਕਿ ਅੱਜ ਕੱਲ ਕਟਆਉਟਸ ਯੂਜ਼ ਹੁੰਦੇ ਆ ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਆ ਸੋ ਇੱਕ ਸਟ੍ਰੈਟਜੀ ਯੂジング ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਵਾਸ ਡਿਵਾਈਸਡ ਐਟ ਦਾ ਸੇਮ ਟਾਈਮ ਜੇਲਸ ਵੁੱਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਰੱਗ ਟ੍ਰੇਡ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸ ਤੇ ਇੱਕ ਸੀਵੀਅਰ ਕਰੈਕਡਾਊਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਅਪਰਚੂਨਿਟੀ ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी कंप्लीट फोकस ऑन इंटीग्रेटेड अप्रोच ਇਸਾਰੇ ਪੰਜਾਬ ਸਰਕਾਰ ਦੇ ਸਾਰੇ ادارے ਇਕੱਠੇ ਹੋ ਕੇ ਜਿਹੜਾ ਹੈਗਾ ਡੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨਗੇ ਰੀਹੈਬਿਟੇਸ਼ਨ ਕੈਪੈਸਿਟੀ ਨੂੰ ਵਧਾਨਗੇ ਤੇ ਇਸ ਨੂੰ ਸਕਿੱਲ ਡਿਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟ੍ਰੈਟੇਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹੀਬਤੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਅਨੇ ਕਵੈਸ਼ਨਸ ਆਨ ਥਿਸ ਸਪੈਸ਼ਲ ਗੱਲ ਕਹੀ ਹੈ ਕਿ ਲਿਸਟਾਂ ਬਣੀ ਹੈ ਛੋਟਿਆਂ ਤੇ ਹੋਈ ਹੈ ਵੱਡਾਂ ਨਗਰਾਂ 'ਚ ਹਾਲ ਤੱਕ ਨਹੀਂ ਪੜੜਿਆ ਗਿਆ ਉਸ ਦਾ ਨਸ਼ਾ ਖਤਮ ਨਹੀਂ ਹੋ ਰਿਹਾ ਇਹ ਰਾਜੇਪਾਲ ਬੈਠਨੇ ਪੜੇ ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫ ਆਈ ਆਰ ਦਾਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ ਕੱਲ ਵੀ ਜਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ ਵਿਚ ਇਸ ਹਾਈਐਸਟ ਇਨ ਦਾ ਕੰਟਰੀ ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ ਇਹ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜਿਸ ਦੇ ਵਿੱਚ 144 ਕਨਵਿਕਸ਼ਨਸ ਹੈ ਗਿਆ ਫੋਰ ਮੋਰ ਥੈਨ 10 ইয়ার্স সো ਅ ਵੈਰੀ ਸਟਰੋਂਗ ਐਂਡ ਕਨਸਰਟਡ ਐਕਸ਼ਨ ਹੈਸ ਬੀਨ ਟੇਕਨ ਅਗੇਂਸ ਬਿਗ ਫਿਸ਼ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹੁਣਾ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਐਵਰੀ ਆਫੀਸਰ ਐਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ ਦੇ ਵਰ ਆਸ ਟੂ ਪ੍ਰੈਜ਼ੈਂਟ ਦੇ ਪਲਾਨ ਟੂ ਐਗਜ਼ੀਕਿਊਟ ਕਿ 31 ਮਈ ਤੱਕ ਕਿਵੇਂ ਸਾਰੀ ਸਟੇਟ ਨੂੰ ਡਰੱਗ ਫ੍ਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲੈ ਗਏ ਕਿ ਅਕਾਊਂਟੇਬਿਲਟੀ ਆਫ ਦੀ ਆਫੀਸਰਸ ਵਿਲ ਬੀ ਫਿਕਸਡ ਅਪ ਟੂ ਐਸਐਚਓ ਲੈਵਲ ਹਰ ਐਸਐਚਓ ਹਰ ਸਬ ਡਿਵੀਜ਼ਨਲ ਡੀਐਸਪੀ ਐਵਰੀ ਆਫੀਸਰ ਵਿਲ ਬੀ ਰਿਸਪੌਂਸਿਬਲ ਇਨ ਹਿਸ ਓਨ ਏਰੀਆ ਅਕਾਊਂਟੇਬਲ ਇਨ ਹਿਸ ਓਨ ਏਰੀਆ ਸੋ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ ਉਹ ਜਿਹੜੀ ਪਰਫਾਰਮੈਂਸ ਉਹ ਐਸੈਸ ਕੀਤੀ ਜਾਊਗੀ ਵਿਦ ਦੀ ਹੈਲਪ ਆਫ ਪ੍ਰੋਫੈਸ਼ਨਲ ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ ਐਸ ਆਲਸੋ ਫੀਡਬੈਕ ਫਰਮ ਦਾ ਪਬਲਿਕ ਫੀਡਬੈਕ ਫਰਮ ਇੰਟੈਲੀਜੈਂਸ ਵਿਲ ਬੀ ਟੇਕਨ ਤੇ ਉਸ ਤੋਂ ਬਾਅਦ 31 ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ ਕਿਹੜੇ ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਨਾਂ ਨੇ ਜਿਹੜੇ ਜਿਹੜੇ ਡੈਫੀਸ਼ੀਐਂਟ ਪਾਏ ਗਏ ਸੋ ਅਕੋਰਡਿੰਗਲੀ ਅਪਰੋਪਰੀਏਟ ਰਿਵਾਰਡਸ ਐਂਡ ਪਨਿਸ਼ਮੈਂਟਸ ਊਡ ਬੀ ਗਿਵਨ ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ ਐਨਫੋਰਸਮੈਂਟ ਹੈਜ਼ ਟੂ ਬੀ ਔਨ ਦਾ ਬਿਗ ਫਿਸ਼ the big us us uh, te layi we discussed mechanisms and techniques how to go after the big fish unadi tracking kivein karni hai jehde bande hege unanu increasing use of technology as a force multiplier uh, because assi dekheya hovega ki ajj kal cutouts use hunde hai virtual numbers use kite jande hai so ek uh, strategy using technical and human intelligence was uh, devised ਐਟ ਦਾ ਸੇਮ ਟਾਈਮ ਜੇਲਸ ਵੁੱਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਰੱਗ ਟ੍ਰੇਡ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸ ਤੇ ਇੱਕ ਸੀਵੀਅਰ ਕਰੈਕਡਾਊਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਅਪਰਚੂਨਿਟੀ ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी कंप्लीट फोकस ऑन इंटीग्रेटेड अप्रोच ਇਸ ਸਾਰੇ ਪੰਜਾਬ ਸਰਕਾਰ ਦੇ ਸਾਰੇ ادارے ਇਕੱਠੇ ਹੋ ਕੇ ਜਿਹੜਾ ਹੈਗਾ ਡੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨ ਕੇ ਰੀਹੈਬਿਟੇਸ਼ਨ ਕੈਪੈਸਿਟੀ ਨੂੰ ਵਧਾਨ ਕੇ ਤੇ ਇਸ ਨੂੰ ਸਕਿੱਲ ਡਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟ੍ਰੈਟੇਜੀ ਹੈ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹੀਦ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ Any questions on this? ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਲਿਸਟਾਂ ਹੋਈਆਂ ਛੋਟਿਆਂ ਤੇ ਹੋਈਆਂ ਵੱਡਾਂ ਲਗੜਾਂ ਵਿੱਚ ਹਾਲ ਤੱਕ ਨਹੀਂ ਪੜੜਿਆ ਗਿਆ ਉਸ ਨੂੰ ਨਸ਼ਾ ਖਤਮ ਨਹੀਂ ਹੁੰਦਾ ਇਹ ਰਾਜੇਪਾਲ ਬੈਠਨੇ ਪੜੇ। ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫ ਆਰ ਦਾਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਟਿਟੀ ਦੇ ਫੜੇ ਗਏ ਹੈਗੇ। ਕੱਲ ਵੀ ਜਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ which is highest in the country ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ। ਇਹ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜਿਸ ਦੇ ਵਿੱਚ 144 ਕਨਵਿਕਸ਼ਨਸ ਹੈ ਗਿਆ ਫੋਰ ਮੋਰ ਥੈਨ 10 ইয়ার্স সো ਅ ਵੈਰੀ ਸਟਰੋਂਗ ਐਂਡ ਕਨਸਰਟਡ ਐਕਸ਼ਨ ਹੈਜ਼ ਬੀਨ ਟੇਕਨ ਅਗੇਂਸ ਬਿਗ ਫਿਸ਼ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹੁਣਾ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਐਵਰੀ ਆਫੀਸਰ ਐਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ ਦੇ ਵਰ ਆਸ ਟੂ ਪ੍ਰੈਜ਼ੈਂਟ ਦੇ ਪਲਾਨ ਟੂ ਐਗਜ਼ੀਕਿਊਟ ਕਿ 31 ਮਈ ਤੱਕ ਕਿਵੇਂ ਸਾਰੀ ਸਟੇਟ ਨੂੰ ਡਰੱਗ ਫਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲੈ ਗਏ ਕਿ ਅਕਾਊਂਟੇਬਿਲਟੀ ਆਫ ਦੀ ਆਫੀਸਰਸ ਵਿਲ ਬੀ ਫਿਕਸਡ ਅਪ ਟੂ ਐਸਐਚਓ ਲੈਵਲ ਹਰ ਐਸਐਚਓ ਹਰ ਸਬ ਡਿਵੀਜ਼ਨਲ ਡੀਐਸਪੀ ਐਵਰੀ ਆਫੀਸਰ ਵਿਲ ਬੀ ਰਿਸਪੌਂਸਿਬਲ ਇਨ ਹਿਸ ਓਨ ਏਰੀਆ ਅਕਾਊਂਟੇਬਲ ਇਨ ਹਿਸ ਓਨ ਏਰੀਆ ਸੋ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ ਉਹ ਜਿਹੜੀ ਪਰਫਾਰਮੈਂਸ ਉਹ ਐਸੈਸ ਕੀਤੀ ਜਾਊਗੀ ਵਿਦ ਦੀ ਹੈਲਪ ਆਫ ਪ੍ਰੋਫੈਸ਼ਨਲ ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ ਐਸ ਆਲਸੋ ਫੀਡਬੈਕ ਫਰਮ ਦਾ ਪਬਲਿਕ ਫੀਡਬੈਕ ਫਰਮ ਇੰਟੈਲੀਜੈਂਸ ਵਿਲ ਬੀ ਟੇਕਨ ਤੇ ਉਸ ਤੋਂ ਬਾਅਦ 31 ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ ਕਿਹੜੇ ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਨਾਂ ਨੇ ਜਿਹੜੇ ਜਿਹੜੇ ਡੈਫੀਸ਼ੀਐਂਟ ਪਾਏ ਗਏ ਸੋ ਅਕੋਰਡਿੰਗਲੀ ਅਪਰੋਪਰੀਏਟ ਰਿਵਾਰਡਸ ਐਂਡ ਪਨਿਸ਼ਮੈਂਟਸ ਊਡ ਬੀ ਗਿਵਨ ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ ਐਨਫੋਰਸਮੈਂਟ ਹੈਜ਼ ਟੂ ਬੀ ਔਨ ਦਾ ਬਿਗ ਫਿਸ਼ the big us us uh, de layi we discussed mechanisms and techniques how to go after the big fish unadi tracking kivein karni hai jehde bande hege unan nu increasing use of technology as a force multiplier uh, because assi dekhe aayega ki ajj kal cutouts use hunde hai virtual numbers use kite jande hai so ek uh, strategy using technical and human intelligence was uh, devised ਐਟ ਦਾ ਸੇਮ ਟਾਈਮ ਜੇਲਸ ਵੁੱਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਰੱਗ ਟ੍ਰੇਡ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸ ਤੇ ਇੱਕ ਸੀਵੀਅਰ ਕਰੈਕਡਾਊਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਅਪਰਚੂਨਿਟੀ ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी कंप्लीट फोकस ऑन इंटीग्रेटेड अप्रोच ਕਿ ਸਾਰੀ ਪੰਜਾਬ ਸਰਕਾਰ ਦੇ ਸਾਰੇ ادارے ਇਕੱਠੇ ਹੋ ਕੇ ਜਿਹੜਾ ਹੈਗਾ ਡੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨ ਕੇ ਰੀਹੈਬਿਟੇਸ਼ਨ ਕੈਪੈਸਿਟੀ ਨੂੰ ਵਧਾਨ ਕੇ ਤੇ ਇਸ ਨੂੰ ਸਕਿੱਲ ਡਿਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟਰੈਟਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹਿੰਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਐਨੀ ਕੁਐਸਚਨਸ ਔਨ ਥਿਸ ਪੋਇੰਟ ਸਰ ਜੀ ਗੱਲ ਕਹੀ ਹੈ ਕਿ ਕੋਈ ਲਿਸਟ ਹੋਈ ਹੈ ਛੋਟਿਆਂ ਤੇ ਹੋਈ ਹੈ ਵੱਡਾ ਮਗਰਵਾਚ ਹਾਲ ਤੱਕ ਨਹੀਂ ਪਕੜਿਆ ਗਿਆ ਉਸ ਨਾਲ ਨਸ਼ਾ ਖਤਮ ਨਹੀਂ ਹੁੰਦਾ ਇਹ ਰਾਜੇ ਪਾਕ ਕਹਿੰਦੇ ਸਰ ਦੇਖੋ ਜੀ ਜਿਹੜੀ ਫਿਗਰਸ ਹੈਗੀਆਂ ਆ 7414 ਐਫ ਆਈ ਆਰ ਆ ਦਰਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ ਵਿਚ ਇਜ਼ ਹਾਈਐਸਟ ਇਨ ਦਾ ਕੰਟਰੀ ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਇਹ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜਿਸ ਦੇ ਵਿੱਚ 144 ਕਨਵਿਕਸ਼ਨਸ ਹੈ ਗਿਆ ਫॉर ਮੋਰ ਥੈਨ 10 ইয়ার্স সো ਅ ਵੈਰੀ ਸਟਰੋਂਗ ਐਂਡ ਕਨਸਰਟਡ ਐਕਸ਼ਨ ਹੈਸ ਬੀਨ ਟੇਕਨ ਅਗੇਂਸ ਬਿਗ ਫਿਸ਼ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹਲਾਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਐਵਰੀ ਆਫੀਸਰ ਐਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ they were asked to present their plan to execute ki 31 may tak kave sari state nu drug free banaya jaauga is de vich kai important decisions le gaye ki accountability of the officers will be fixed up to SHO level har SHO har sub divisional DSP every officer will be responsible in his own area accountable in his own area so unna di jehdi performance hai gi oh jehdi performance oh assess kiti jaaugi ਵਧੀਆ ਹੈਲਪ ਆਫ professionl ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ ਐਸ ਆਲਸੋ ਫੀਡਬੈਕ ਫ্রম ਦਾ ਪਬਲਿਕ ਫੀਡਬੈਕ ਫ্রম ਇੰਟੈਲੀਜੈਂਸ ਵਿਲ ਬੀ ਟੇਕਨ ਤੇ ਉਸ ਤੋਂ ਬਾਅਦ 31 ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ ਕਿਹੜੇ-ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਹਨਾਂ ਨੇ ਜਿਹੜੇ ਜਿਹੜੇ ਡੈਫੀਸ਼ੈਂਟ ਪਾਏ ਗਏ ਸੋ ਅਕੋਰਡਿੰਗਲੀ ਐਪਰੋਪਰੀਏਟ ਰਿਵਾਰਡਸ ਐਂਡ ਪੈਨਿਸ਼ਮੈਂਟਸ ਊਡ ਬੀ 기ਵਨ ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ ਐਨਫੋਰਸਮੈਂਟ ਹੈਸ ਟੂ ਬੀ ਔਨ ਦਾ ਬਿਗ ਫਿਸ਼ the big was us uh, de layi we discussed mechanisms and techniques how to go after the big fish unadi tracking kivein karni hai jehde bande hege uh, uh, unna nu uh, uh, increasing use of technology as a force multiplier uh, because assi dekhe aayega ki ajj kal cutouts use hunde hai virtual numbers use kite jande hai so ek uh, strategy using technical and human intelligence was uh, devised ਐਟ ਦਾ ਸੇਮ ਟਾਈਮ ਜੇਲਸ ਵੁੱਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਰੱਗ ਟ੍ਰੇਡ ਜ਼ਿਲ੍ਹਾ ਦੇ ਵਿੱਚੋਂ ਚੱਲ ਰਹੀ ਹੈ ਉਸ ਤੇ ਇੱਕ ਸੀਵੀਅਰ ਕਰੈਕਡਾਊਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਅਪਰਚੂਨਿਟੀ ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी कंप्लीट फोकस ऑन इंटीग्रेटेड अप्रोच कि सारे पंजाब सरकार ਦੇ سارے ادارے ਇਕੱਠੇ ਹੋ ਕੇ ਜਿਹੜਾ ਹੈਗਾ ਡੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨਗੇ ਰੀਹੈਬਿਲੀਟੇਸ਼ਨ ਕੈਪੈਸਿਟੀ ਨੂੰ ਵਧਾਨਗੇ ਤੇ ਇਸ ਨੂੰ ਸਕਿੱਲ ਡਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟ੍ਰੈਟਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ سارے ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹਿੰਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਅਣੀ ਕੁਐਸ਼ਨਸ ਓਨ ਥਿਸ ਸਰ ਜੀ ਗੱਲ ਕਹੀ ਹੈ ਕਿ ਪਹਿਲੇ ਇਸ ਤਰ੍ਹਾਂ ਹੋਈ ਹੈ ਛੋਟਿਆਂ ਤੇ ਹੋਈ ਹੈ ਵੱਡਾਂ ਲਗੜਾਂ 'ਚ ਹਾਲ ਤੱਕ ਨਹੀਂ ਫੜਿਆ ਗਿਆ ਉਸ ਦਾ ਨਸ਼ਾ ਖਤਮ ਨਹੀਂ ਹੋ ਤਾ ਇਹ ਰਾਜੇ ਭਾਗ ਬੈਠਨੇ ਪੜੇ ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫ ਆਈ ਆਰ ਦਾਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ ਵਿਚ ਇਸ ਹਾਈਐਸਟ ਇਨ ਦਾ ਕੰਟਰੀ ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ ਇਹ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜਿਸ ਦੇ ਵਿੱਚ 144 ਕਨਵਿਕਸ਼ਨਸ ਹੈਗੀਆਂ ਫॉर ਮੋਰ ਦੈਨ 10 ਇਅਰਸ ਸੋ ਅ ਵੈਰੀ ਸਟਰੋਂਗ ਐਂਡ ਕਨਸਰਟਡ ਐਕਸ਼ਨ ਹੈਸ ਬੀਨ ਟੇਕਨ ਅਗੇਂਸਟ ਬਿਗ ਫਿਸ਼ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਉਹਨਾਂ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਐਵਰੀ ਆਫੀਸਰ ਐਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ they were asked to present their plan to execute ki 31 may tak kave sari state nu drug free banaya jaauga is de vich kai important decisions le gaye ki accountability of the officers will be fixed up to SHO level har SHO har subdivisional DSP every officer will be responsible in his own area accountable in his own area so unna di jehdi performance hai gi oh jehdi performance oh assess kiti jaaugi ਵਿਦ ਦੀ ਹੈਲਪ ਆਫ ਪ੍ਰੋਫੈਸ਼ਨਲ ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ ਐਸ ਆਲਸੋ ਫੀਡਬੈਕ ਫਰਮ ਦਾ ਪਬਲਿਕ ਫੀਡਬੈਕ ਫਰਮ ਇੰਟੈਲੀਜੈਂਸ ਵਿਲ ਬੀ ਟੇਕਨ ਤੇ ਉਸ ਤੋਂ ਬਾਅਦ 31 ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ ਕਿਹੜੇ ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਨਾਂ ਨੇ ਜਿਹੜੇ ਜਿਹੜੇ ਡੈਫੀਸ਼ੀਐਂਟ ਪਾਏ ਗਏ ਸੋ ਅਕੋਰਡਿੰਗਲੀ ਅਪਰੋਪਰੀਏਟ ਰਿਵਾਰਡਸ ਐਂਡ ਪਨਿਸ਼ਮੈਂਟਸ ਊਡ ਬੀ ਗਿਵਨ ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ ਐਨਫੋਰਸਮੈਂਟ ਹੈਜ਼ ਟੂ ਬੀ ਔਨ ਦਾ ਬਿਗ ਫਿਸ਼ the big us uh, us de layi we discussed mechanisms and techniques how to go after the big fish unadi tracking kivein karni hai jehde bande hege unanu uh, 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 increasing use of technology as a force multiplier uh, because assi dekheya aayega ki ajj kal cutouts use hunde hai virtual numbers use kite jande hai so ek uh, strategy using technical and human intelligence was uh, devised at the same time jails would become a big focus of attention jila de vich jehda jehi drug trade jila de vich ho chal rahi hai usse ek severe crackdown kita jaauga jehde sade 755 hot spots hege states de vich unna te focus karke denial of access denial of opportunity in the hot spots sare departments nu naal leke punjab health department other education department uh, there will be complete focus on integrated approach ਕੀ ਸਾਰੇ ਪੰਜਾਬ ਸਰਕਾਰ ਦੇ ਸਾਰੇ ادارے ਇਕੱਠੇ ਹੋ ਕੇ ਜਿਹੜਾ ਹੈਗਾ